ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ Punjabi story ਤੇਰਾਂ ਚੈਨਲ ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਦੀ ਇੱਕ ਨਵੀਂ ਕਹਾਣੀ। ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਨਵੀਂ ਕਹਾਣੀ ਦੁੱਖਾਂ ਦੇ ਪਰਛਾਵੇਂ, ਜਿਸ ਦੇ ਕਹਾਣੀਕਾਰ ਹਨ ਰਾਵਣਜੋਤ ਕੌਰ ਸਿੱਧੂ ਰਾਵੀ। ਰਾਤ ਦੇ ਦੋ ਕੁ ਵੱਜੇ ਹੋਏ ਸੀ ਤੇ ਚੀਕਾਂ ਤੇ ਰੋਣ ਦੀ ਆਵਾਜ਼ ਆ ਰਹੀ ਸੀ। ਮੈਂ ਆਵਾਜ਼ ਸੁਣ ਘਬਰਾਈ ਹੋਈ ਉੱਠੀ ਤੇ ਬਾਹਰ ਵਿਹੜੇ ਦੇ ਵਿੱਚ ਖੜ੍ਹੀ ਹੋਈ ਮੰਮੀ ਨੂੰ ਪੁੱਛਿਆ, ਮੰਮੀ, ਮੰਮੀ ਜੀ ਕੀ ਹੋਇਆ, ਇਹ ਰੌਲਾ ਕਿੱਥੇ ਪੈਂਦਾ ਹੈ? ਮੰਮੀ ਕਹਿੰਦੀ, ਗੁਆਂਢੀਆਂ ਦੇ ਘਰ ਹੈ, ਸ਼ਾਇਦ ਨਛੱਤਰੋ ਦੇ ਰੇਸ਼ਮ ਮੁੰਡਾ ਅੱਜ ਫੇਰ ਪੀ ਕੇ ਆਇਆ ਲੱਗਦਾ ਹੈ, ਤਾਂ ਰੌਲਾ ਪੈਂਦਾ ਹੈ। ਮੈਂ ਮੰਮੀ ਜੀ ਨੂੰ ਕਿਹਾ, ਮੰਮੀ ਜੀ ਤੁਸੀਂ ਅੰਦਰ ਆ ਜਾਓ, ਇਹਨਾਂ ਦਾ ਤਾਂ ਇਹੀ ਕੰਮ ਰਹਿਣਾ ਹਮੇਸ਼ਾ ਹੀ। ਸੁੱਖ ਨਾਲ ਚਾਰ ਦਿਨ ਲੰਘਦੇ ਨਹੀਂ ਮਸਾਂ ਇਹਨਾਂ ਦੇ ਰੌਲੇ ਤੋਂ ਬਿਨਾਂ। ਮੰਮੀ ਅੰਦਰ ਆ ਗਏ। ਐਨੇ ਨੂੰ ਦੀਪੋ ਭੂਆ ਦਾ ਫੋਨ ਆ ਗਿਆ। ਮੰਮੀ ਨੇ ਫੋਨ ਚੁੱਕਿਆ ਤੇ ਦੀਪੋ ਭੂਆ ਨੇ ਕਿਹਾ, ਜਲਦੀ ਨਾਲ ਬਾਹਰ ਨਿਕਲ, ਰੇਸ਼ਮ ਮਰ ਗਿਆ ਹੈ, ਨਛੱਤਰੋ ਦੇ ਘਰ ਨੂੰ ਜਾਣਾ ਹੈ, ਮੈਂ ਆਉਂਦੀ ਪਈ ਹਾਂ। ਮੰਮੀ ਨੇ ਜਲਦੀ ਦੇ ਨਾਲ ਫੋਨ ਰੱਖਿਆ ਤੇ ਘਰੋਂ ਬਾਹਰ ਆ ਗਈ। ਮੈਂ ਵੀ ਮੰਮੀ ਦੇ ਪਿੱਛੇ ਪਿੱਛੇ ਆਈ ਤੇ ਮੰਮੀ ਨੂੰ ਪੁੱਛਿਆ, ਮੰਮੀ ਜੀ ਦੱਸੋ ਤਾਂ ਸਹੀ ਕੀ ਹੋਇਆ, ਦੀਪੋ ਭੂਆ ਕੀ ਕਹਿੰਦੀ ਸੀ? ਮੰਮੀ ਕਹਿੰਦੀ, ਤੂੰ ਅੰਦਰ ਚਲੀ ਜਾ, ਮੈਂ ਤੇਰੀ ਦੀਪੋ ਭੂਆ ਨਛੱਤਰ ਦੇ ਘਰ ਚੱਲੇ ਆਂ, ਰੇਸ਼ਮ ਪੂਰਾ ਹੋ ਗਿਆ ਹੈ। ਕੀ? ਮੰਮੀ ਜੀ ਇਹ ਕੀ ਕਹਿ ਰਹੇ ਹੋ ਤੁਸੀਂ? ਐਨੇ ਨੂੰ ਦੀਪੋ ਭੂਆ ਵੀ ਆ ਗਈ ਤੇ ਮੈਂ ਤਾਂ ਘਰ ਦੇ ਅੰਦਰ ਹੀ ਆ ਗਈ। ਵਿਚਾਰੀ ਨਛੱਤਰੋ ਤਾਈ ਕੀ ਮਾੜਾ ਕਰਮ ਕੀਤਾ ਸੀ ਉਸਨੇ ਪਿਛਲੇ ਜਨਮ ਦੇ ਵਿੱਚ, ਜੋ ਉਸਨੂੰ ਇੰਨੇ ਦੁੱਖ ਮਿਲੇ ਇਸ ਜਨਮ ਦੇ ਵਿੱਚ। ਮੈਂ ਬੈਠੀ ਆਪਣੇ ਆਪ ਨਾਲ ਗੱਲਾਂ ਕਰਨ ਲੱਗ ਪਈ। ਚੜ੍ਹਦੀ ਜਵਾਨੀ ਦੇ ਵਿੱਚ ਤਿੰਨ ਬੱਚੇ ਛੱਡ ਕੇ ਨਛੱਤਰੋ ਤਾਈ ਦਾ ਪਤੀ ਕਿਸੇ ਹੋਰ ਔਰਤ ਨੂੰ ਲੈ ਕੇ ਵਿਦੇਸ਼ ਨੂੰ ਚਲਿਆ ਗਿਆ। ਇਹਨਾਂ ਦੀ ਤਾਂ ਕਦੇ ਕੋਈ ਸਾਰ ਲੈਣੀ ਵੀ ਜ਼ਰੂਰੀ ਨਹੀਂ ਸਮਝੀ ਉਸਨੇ। ਨਛੱਤਰੋ ਤਾਈ ਨੇ ਬਹੁਤ ਮਿਹਨਤ ਕਰਕੇ ਆਪਣੇ ਤਿੰਨਾਂ ਬੱਚਿਆਂ ਨੂੰ ਪਾਲਿਆ, ਪੜ੍ਹਾਇਆ, ਲਿਖਾਇਆ ਤੇ ਕੁੜੀ ਦਾ ਵਿਆਹ ਤਾਂ ਬਹੁਤ ਵਧੀਆ ਮੁੰਡਾ ਦੇਖ ਕੇ ਕੀਤਾ, ਪਰ ਕਿਸਮਤ ਦੀ ਮਾਰ ਵਿਆਹ ਦੇ ਕੁਝ ਮਹੀਨਿਆਂ ਬਾਅਦ ਹੀ ਇੱਕ ਕਾਰ ਦੁਰਘਟਨਾ ਵਿੱਚ ਉਸਦੇ ਜਵਾਈ ਦੀ ਮੌਤ ਹੋ ਗਈ। ਕੁੜੀ ਫੇਰ ਬੂਹੇ 'ਤੇ ਆ ਬੈਠੀ। ਵੱਡੇ ਮੁੰਡੇ ਨੇ ਆਪਣੀ ਮਰਜ਼ੀ ਦੇ ਨਾਲ ਵਿਆਹ ਕਰ ਲਿਆ ਤੇ ਨੂੰਹ ਨਛੱਤਰੋ ਤਾਈ ਦੇ ਨਾਲ ਹਰ ਸਮੇਂ ਲੜਾਈ ਕਰਦੀ ਰਹਿੰਦੀ।
ਮੁੰਡਾ ਵੀ ਆਪਣੀ ਪਤਨੀ ਵੱਲ ਦਾ ਹੀ ਹੋ ਰਹਿੰਦਾ। ਹਮੇਸ਼ਾ ਹਰ ਗੱਲ 'ਤੇ ਨਛੱਤਰੋ ਤਾਈ ਨੂੰ ਮਾੜਾ ਬੁਰਾ ਬੋਲਦਾ। ਕਦੇ-ਕਦੇ ਵੱਡੇ ਮੁੰਡੇ ਨੇ ਤਾਈ 'ਤੇ ਹੱਥ ਵੀ ਚੁੱਕ ਲੈਂਦਾ ਹੁੰਦਾ ਸੀ। ਤਾਈ ਦੀ ਵੱਡੀ ਨੂੰਹ ਨੇ ਆਪਣੀ ਨਨਾਣ ਦਾ ਵਿਆਹ ਆਪਣੇ ਮਾਮੇ ਦੇ ਮੁੰਡੇ ਨਾਲ ਕਰਵਾਉਣ ਦੀ ਜਿੱਦ ਕੀਤੀ, ਜੋ ਇੱਕ ਨੰਬਰ ਦਾ ਅਵਾਰਾ ਤੇ ਨਸ਼ੇਬਾਜ਼ ਸੀ। ਤਾਈ ਨੇ ਰਿਸ਼ਤਾ ਨਾ ਕੀਤਾ। ਇਸ ਲਈ ਉਸ ਦਾ ਵੱਡਾ ਮੁੰਡਾ ਤੇ ਨੂੰਹ ਘਰ ਛੱਡ ਕੇ ਚਲੇ ਗਏ। ਤਾਈ ਨਛੱਤਰੋ ਵਿਚਾਰੀ ਹਰ ਸਮੇਂ ਕਿਸਮਤ ਨੂੰ ਦੋਸ਼ ਦਿੰਦੀ ਰਹਿੰਦੀ ਤੇ ਆਖਰ ਵਿੱਚ ਕਹਿੰਦੀ, ਚੱਲ ਕੋਈ ਨਾ, ਮੇਰਾ ਰੇਸ਼ਮ ਪੁੱਤ ਹੈ ਮੇਰੇ ਨਾਲ, ਬਹੁਤ ਲਾਇਕ ਪੁੱਤ ਹੈ ਮੇਰਾ। ਤਾਈ ਨੇ ਆਪਣੀ ਕੁੜੀ ਦੇ ਦੂਜਾ ਵਿਆਹ ਕਰਨ ਲਈ ਕਈਆਂ ਨੂੰ ਕਿਹਾ। ਕਿਸੇ ਨੇ ਕਿਸੇ ਦੂਰ ਦੇ ਰਿਸ਼ਤੇਦਾਰ ਨੇ ਕੁੜੀ ਦੇ ਲਈ ਇੱਕ ਸਰਕਾਰੀ ਨੌਕਰੀ ਕਰਦੇ ਮੁੰਡੇ ਦੀ ਦੱਸ ਪਾ ਦਿੱਤੀ। ਤਾਈ ਸੋਚਦੀ, ਉਸ ਦੀ ਕੁੜੀ ਦੇ ਤਾਂ ਭਾਗ ਹੀ ਖੁੱਲ੍ਹ ਗਏ। ਤਾਈ ਨੇ ਆਪਣੀ ਕੁੜੀ ਦਾ ਵਿਆਹ ਸਰਕਾਰੀ ਨੌਕਰੀ ਕਰਦੇ ਹੋਏ ਮੁੰਡੇ ਦੇ ਨਾਲ ਕਰ ਦਿੱਤਾ। ਪਰ ਬਾਅਦ ਵਿੱਚ ਪਤਾ ਲੱਗਿਆ ਕਿ ਤਾਈ ਦਾ ਜਵਾਈ ਤਾਂ ਪਹਿਲਾਂ ਵੀ ਵਿਆਹਿਆ ਹੋਇਆ ਸੀ, ਜੋ ਦੋ ਬੱਚੇ ਛੱਡ ਕੇ ਚਲੀ ਗਈ ਸੀ, ਕਿਉਂਕਿ ਉਸ ਦੇ ਜਵਾਈ ਦਾ ਬਾਹਰ ਕਿਸੇ ਔਰਤ ਦੇ ਨਾਲ ਚੱਕਰ ਹੈ। ਤਾਈ ਦੀ ਕੁੜੀ ਨਾਲ ਉਹ ਮਾਰ-ਕੁੱਟ ਕਰਦਾ ਰਹਿੰਦਾ। ਇੱਕ ਦਿਨ ਤਾਈ ਦੀ ਕੁੜੀ ਨੇ ਪਰੇਸ਼ਾਨ ਹੋ ਕੇ ਆਤਮ ਹੱਤਿਆ ਕਰ ਲਈ। ਤਾਈ ਵਿਚਾਰੀ ਇਸ ਘਟਨਾ ਤੋਂ ਬਾਅਦ ਤਾਂ ਬਿਲਕੁਲ ਹੀ ਟੁੱਟ ਗਈ ਸੀ। ਪਰ ਆਪਣੇ ਛੋਟੇ ਪੁੱਤ ਰੇਸ਼ਮ ਦੇ ਕਾਰਨ ਉਸਨੇ ਆਪਣੇ ਆਪ ਨੂੰ ਸੰਭਾਲ ਲਿਆ। ਰੇਸ਼ਮ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਪੜ੍ਹਦਾ ਸੀ। ਜਦੋਂ ਉਸ ਨੂੰ ਪੜ੍ਹਨ ਨਾਲ ਨਾਲ ਪੜ੍ਹਦੀ ਇੱਕ ਕੁੜੀ ਦੇ ਨਾਲ ਪਿਆਰ ਹੋ ਗਿਆ। ਉਹ ਉਸ ਨਾਲ ਹੀ ਵਿਆਹ ਕਰਵਾਉਣਾ ਚਾਹੁੰਦਾ ਸੀ। ਇਸ ਲਈ ਉਸਨੇ ਪਿੰਡ ਆ ਕੇ ਨਛੱਤਰੋ ਤਾਈ ਨੂੰ ਦੱਸਿਆ। ਨਛੱਤਰੋ ਤਾਈ ਵੀ ਬਹੁਤ ਖੁਸ਼ ਹੋਈ ਸੀ। ਉਹ ਰੇਸ਼ਮ ਨਾਲ ਖੁਸ਼ੀ-ਖੁਸ਼ੀ ਰਿਸ਼ਤੇ ਲਈ ਕੁੜੀ ਦੇ ਘਰ ਚਲੀ ਗਈ। ਪਰ ਕੁੜੀ ਵਾਲਿਆਂ ਨੇ ਤਾਈ ਤੇ ਰੇਸ਼ਮ ਦੀ ਗਰੀਬੀ ਦੇਖ ਕੇ ਬਹੁਤ ਮਾੜਾ ਭਲਾ ਕਿਹਾ। ਰੇਸ਼ਮ ਇਸ ਤੋਂ ਬਾਅਦ ਉਦਾਸ ਜਿਹਾ ਰਹਿਣ ਲੱਗ ਪਿਆ ਤੇ ਹਮੇਸ਼ਾ ਚੁੱਪ ਹੀ ਰਹਿੰਦਾ।
ਤਾਈ ਨੂੰ ਰੇਸ਼ਮ ਦੀ ਬਹੁਤ ਜ਼ਿਆਦਾ ਫਿਕਰ ਹੋਣ ਕਾਰਨ ਰੇਸ਼ਮ ਦਾ ਵਿਆਹ ਇੱਕ ਸਾਊ ਅਤੇ ਆਪਣੇ ਮੇਲ ਖਾਂਦੇ ਪਰਿਵਾਰ ਦੇ ਵਿੱਚ ਕਰ ਦਿੱਤਾ ਕਿ ਸ਼ਾਇਦ ਵਿਆਹ ਤੋਂ ਬਾਅਦ ਰੇਸ਼ਮ ਹੱਸਣ ਬੋਲਣ ਲੱਗ ਜਾਵੇ। ਰੇਸ਼ਮ ਦੇ ਵਿਆਹ ਨੂੰ ਹੁਣ ਦੋ ਸਾਲ ਹੋ ਗਏ ਸੀ, ਪਰ ਰੇਸ਼ਮ ਦੇ ਸੁਭਾਅ ਦੇ ਵਿੱਚ ਕੋਈ ਵੀ ਫਰਕ ਨਾ ਪਿਆ। ਹੁਣ ਨਛੱਤਰੋ ਤਾਈ ਦੀ ਨੂੰਹ ਦੀ ਗੋਦ ਵਿੱਚ ਮਹੀਨੇ ਦੀ ਕੁੜੀ ਵੀ ਸੀ, ਪਰ ਹੁਣ ਤਾਂ ਰੇਸ਼ਮ ਸ਼ਰਾਬ ਵੀ ਪੀਣ ਲੱਗ ਪਿਆ ਸੀ। ਨਛੱਤਰੋ ਤਾਈ ਕਹਿੰਦੀ, ਮੈਂ ਤਾਂ ਆਪਣੇ ਆਪ ਨਾਲ ਤਾਂ ਬੇਗਾਨੀ ਧੀ ਦੀ ਵੀ ਜ਼ਿੰਦਗੀ ਖਰਾਬ ਕਰ ਦਿੱਤੀ ਹੈ। ਰੇਸ਼ਮ ਕੋਈ ਕੰਮਕਾਰ ਨਹੀਂ ਸੀ ਕਰਦਾ। ਸ਼ਰਾਬ ਲਈ ਪੈਸੇ ਨਛੱਤਰੋ ਤਾਈ ਤੋਂ ਹੀ ਮੰਗਦਾ ਰਹਿੰਦਾ ਸੀ। ਰੇਸ਼ਮ ਨੂੰ ਬਹੁਤ ਸਮਝਾਇਆ ਕਿ ਕਿਸੇ ਹੋਰ ਦੀ ਚਿੰਤਾ ਨਾ ਸਹੀ, ਛੋਟੀ ਜਿਹੀ ਬਲੂੰਗੜੀ ਦੀ ਫਿਕਰ ਤਾਂ ਕਰ, ਇਹ ਤਾਂ ਤੇਰਾ ਆਪਣਾ ਖੂਨ ਹੈ, ਪਰ ਰੇਸ਼ਮ ਨੂੰ ਕੋਈ ਫਰਕ ਨਾ ਪੈਂਦਾ। ਨਛੱਤਰੋ ਤਾਈ ਦੀ ਨੂੰਹ ਬਹੁਤ ਹੀ ਸਾਊ ਕੁੜੀ ਸੀ। ਉਹ ਤਾਈ ਦੀ ਹਰ ਸਮੇਂ ਸਾਰੇ ਹੀ ਕੰਮਾਂ ਦੇ ਵਿੱਚ ਹੱਥ ਵਟਾਉਂਦੀ ਤੇ ਪਿੰਡ ਵਾਲਿਆਂ ਦੇ ਕੱਪੜੇ ਸਿਉਂਦੀ ਤੇ ਛੋਟੇ-ਛੋਟੇ ਬੱਚਿਆਂ ਨੂੰ ਪੜ੍ਹਾਉਂਦੀ ਵੀ ਰਹਿੰਦੀ ਸੀ। ਨਛੱਤਰੋ ਤਾਈ ਵੀ ਲੋਕਾਂ ਦਾ ਸੂਤ ਕੱਤ ਕੇ ਦਿੰਦੀ ਸੀ, ਜਿਸ ਦੇ ਨਾਲ ਘਰ ਦੀ ਰੋਟੀ ਪਾਣੀ ਚੱਲਦਾ ਰਹਿੰਦਾ ਸੀ। ਪਰ ਇਸ ਸਭ ਤੋਂ ਬੇਮੁਖ ਰੇਸ਼ਮ ਨੂੰ ਸਿਰਫ ਆਪਣੀ ਸ਼ਰਾਬ ਦੀ ਹੀ ਪਈ ਰਹਿੰਦੀ। ਲੋਹੜੀ ਤੋਂ ਇੱਕ ਦਿਨ ਪਹਿਲਾਂ ਉਹਨਾਂ ਘਰ ਅੱਧੀ ਰਾਤ ਤੱਕ ਰੌਲਾ ਪੈਂਦਾ ਰਿਹਾ। ਰੇਸ਼ਮ ਨੇ ਲੋਹੜੀ ਵਾਲੇ ਦਿਨ ਪੀਣ ਲਈ ਆਪਣੀ ਪਤਨੀ ਤੋਂ ਪੈਸੇ ਮੰਗ ਰਿਹਾ ਸੀ। ਤਾਈ ਨਛੱਤਰੋ ਤੇ ਉਸ ਦੀ ਨੂੰਹ ਨੇ ਬਹੁਤ ਸਮਝਾਇਆ, ਪਰ ਰੇਸ਼ਮ ਨੂੰ ਕੋਈ ਵੀ ਫਰਕ ਨਾ ਪਿਆ। ਉਸਨੇ ਆਪਣੀ ਮਾਂ ਦੀ ਚੁੰਨੀ ਦੇ ਲੜ ਬੰਨ੍ਹੇ ਪੈਸੇ ਖੋਹ ਲਏ ਤੇ ਤਾਈ ਨੂੰ ਧੱਕਾ ਮਾਰ ਕੇ ਚਲਿਆ ਗਿਆ। ਉਸ ਦੀ ਨੂੰਹ ਤੇ ਤਾਈ ਨਛੱਤਰੋ ਨੂੰ ਉਠਾ ਕੇ ਮੰਜੇ ਤੇ ਬਿਠਾਇਆ ਤੇ ਰੋਂਦੀ ਤੇ ਹੰਝੂ ਪੂੰਝਦੀ ਨੇ ਗਲ ਨਾਲ ਲਾਇਆ। ਲੋਹੜੀ ਵਾਲੇ ਦਿਨ ਸਭ ਪਾਸੇ ਖੁਸ਼ੀਆਂ ਸਨ। ਤਾਈ ਨਛੱਤਰੋ ਵੀ ਖੁਸ਼ ਸੀ। ਤਾਈ ਨਛੱਤਰੋ ਨੇ ਕਿਸੇ ਨੂੰ ਆਪਣੇ ਘਰੋਂ ਖਾਲੀ ਨਹੀਂ ਸੀ ਜਾਣ ਦਿੱਤਾ। ਉਸਨੇ ਆਪਣੀ ਪੋਤੀ ਦੀਆਂ ਖੁਸ਼ੀਆਂ ਮਨਾਈਆਂ ਅਤੇ ਲੋਹੜੀ ਵੀ ਪਾਈ। ਪਰ ਰਾਤ ਨੂੰ ਰੇਸ਼ਮ ਨੇ ਬਹੁਤ ਰੌਲਾ ਪਾਇਆ। ਤਾਈ ਅਤੇ ਉਸ ਦੀ ਨੂੰਹ ਨਾਲ ਰਾਤ ਨੂੰ ਬਹੁਤ ਕੁੱਟਮਾਰ ਕੀਤੀ।
ਰੇਸ਼ਮ ਨੂੰ ਤਾਂ ਪਿੰਡ ਦੇ ਵਿੱਚੋਂ ਹੀ ਪਤਾ ਲੱਗਿਆ ਸੀ ਕਿ ਤਾਈ ਨੇ ਆਪਣੀ ਪੋਤੀ ਦੀ ਲੋਹੜੀ ਪਾਈ ਸੀ। ਅੱਧਾ ਪਿੰਡ ਇਕੱਠਾ ਹੋ ਗਿਆ ਸੀ ਲੋਹੜੀ ਵਾਲੇ ਦਿਨ। ਸ਼ਾਇਦ ਤਾਂ ਹੀ ਨਛੱਤਰੋ ਤਾਈ ਤੇ ਉਸ ਦੀ ਨੂੰਹ ਰੇਸ਼ਮ ਦੇ ਕੋਲੋਂ ਬਚ ਗਈਆਂ ਸਨ। ਉਸ ਦਿਨ ਤੋਂ ਬਾਅਦ ਰੇਸ਼ਮ ਹਰ ਰੋਜ਼ ਇੱਕ ਮਹੀਨਾ ਲਗਾਤਾਰ ਸ਼ਰਾਬ ਪੀ ਕੇ ਘਰ ਆਉਂਦਾ, ਘਰ ਵਿੱਚ ਰਾਤ ਨੂੰ ਹੱਲਾ ਮਚਾ ਦਿੰਦਾ। ਅੰਤ ਅੱਜ ਉਸ ਹੀ ਸ਼ਰਾਬ ਨੇ ਰੇਸ਼ਮ ਨੂੰ ਜਾਨੋਂ ਖਤਮ ਕਰ ਦਿੱਤਾ। ਆਪ ਤਾਂ ਰੇਸ਼ਮ ਮਰ ਗਿਆ, ਪਰ ਨਛੱਤਰੋ ਤਾਈ ਅਤੇ ਉਸ ਦੀ ਨੂੰਹ ਤੇ ਉਸ ਦੀ ਪੋਤੀ ਨੂੰ ਜਿਉਂਦੇ ਜੀ ਮਾਰ ਗਿਆ। ਕਈ ਲੋਕਾਂ ਦੀ, ਔਰਤਾਂ ਦੀ ਕਿਸਮਤ ਤਾਂ ਐਦਾਂ ਹੀ ਹੁੰਦੀ ਹੈ ਕਿ ਸਾਰੀ ਉਮਰ ਵਿਚਾਰੀਆਂ ਦੁੱਖ ਭੋਗਦੀਆਂ ਹੀ ਮਰ ਜਾਂਦੀਆਂ ਹਨ, ਜਿਨ੍ਹਾਂ ਨੂੰ ਉਹਨਾਂ ਦੇ ਪਤੀ ਅੱਧ ਵਿਚਕਾਰ ਛੱਡ ਜਾਂਦੇ ਹਨ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।